ਪੰਤਾਲੀ ਤੇ ਰੋਟੀ ਖਾਣ ਗਿਆ ਘਰੇ ਤੇ ਉਹ ਦੋ ਲੋਕ ਤੋੜ ਕੇ ਬੰਦਾ ਦੋ ਵੱਜ ਕੇ ਚੌਦਾਂ ਮਿੰਟ ਦੇ ਅੰਦਰ ਵੜਿਆ।
ਹੂੰ।
ਅੰਦਰ ਵੜ ਕੇ ਕੈਸ਼ ਚੱਕਿਆ ਉਹਨੇ ਪਹਿਲਾਂ ਗੱਲੇ 'ਚੋਂ ਸਾਰਾ, ਪੱਚੀ ਹਜ਼ਾਰ ਕੈਸ਼ ਸੀਗਾ, ਸ- ਅੱਠ ਮੋਬਾਈਲ ਚੱਕ ਕੇ ਲਿਫਾਫੇ 'ਚ ਪੰਜਾਹ ਸਕਿੰਟ ਦੇ ਵਿੱਚ ਭੱਜ ਗਿਆ ਉੱਥੋਂ।
ਕਿੰਨਾ ਸੀ? ਹੂੰ। ਅੱਛਾ।
ਆਂਢ ਗੁਆਂਢ 'ਚ ਕਿਸੇ ਨੂੰ ਕੁਛ ਨਹੀਂ ਪਤਾ ਲੱਗਣ ਦਿੱਤਾ। ਸ਼ਟਰ ਡਾਊਨ ਸੀਗਾ, ਸ਼ਟਰ ਉੱਤੇ ਚੱਕਿਆ ਉਹਨੇ, ਲੋਕ ਤੋੜਿਆ, ਅੰਦਰ ਵੜ ਗਿਆ।
ਆਂਢੀ ਗੁਆਂਢੀ ਨੂੰ ਕਿਸੇ ਨੂੰ ਨਹੀਂ ਪਤਾ ਲੱਗਿਆ?
ਕਿਸੇ ਨੂੰ ਕੁਛ ਨਹੀਂ ਪਤਾ ਲੱਗਣ ਦਿੱਤਾ।
ਹੂੰ।
ਉਹ ਮੋਟਰਸਾਈਕਲ ਉਹਨੇ ਪਿੱਛੇ ਖੜ੍ਹਾਇਆ ਸੀਗਾ ਜਿੱਥੇ ਜਲੇਬੀਆਂ ਬਣਦੀਆਂ ਨੇ।
ਹੂੰ।
ਉਸ ਤੋਂ ਬਾਅਦ ਮੋਟਰਸਾਈਕਲ ਚੱਕਿਆ, ਉਹ ਪਾ- ਪੁਲ ਵੱਲ ਨੂੰ ਚਲਾ ਗਿਆ। ਸੀ ਸੀ ਟੀ ਵੀ ਕੈਮਰੇ 'ਚ ਸਾਰਿਆਂ 'ਚ ਆ ਗਿਆ ਜਾਂਦਾ।
ਕਿਸ ਤਰ੍ਹਾਂ ਦਾ ਰੂਪ ਸੀਗਾ ਜਾਂ ਉਹਨਾਂ ਦਾ ਜਾਂ ਕ- ਕਦੋਂ?
ਹੁਲੀਆ ਕਿਵੇਂ?
ਇੱਕ ਖੱਬੇ ਹੱਥ 'ਚ ਉਹਨੇ ਘੜੀ ਬੰਨ੍ਹੀ ਹੋਈ ਸੀਗੀ, ਸੱਜੇ ਹੱਥ 'ਚ ਕੜਾ ਪਾਇਆ ਸੀ ਮੋਟਾ।
ਹੂੰ।
ਅਤੇ ਬਸ ਇਸ ਹੁਣ ਚੈੱਕ ਕਰ ਰਹੇ ਸੀ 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 ਟੀ ਵੀ ਕੈਮਰੇ 'ਚ।
ਪਹਿਲਾਂ ਵੀ ਤੁਹਾਡੇ ਕੋਲੇ ਆਉਂਦਾ? ਹੂੰ।
ਹੁਣ ਦੇਖਿਆ ਮੈਂ ਰਿਕਾਰਡਿੰਗ, ਇੱਕ 'ਚ ਰਿਕਾਰਡਿੰਗ 'ਚ ਸ਼ੱਕੀ ਹੈਗਾ ਬੰਦਾ, ਸੇਮ ਉਹਦੇ ਨਾਲ ਹੁਲੀਆ ਮਿਲਦਾ ਉਹਦਾ।
ਹੂੰ।
ਬਾਕੀ ਇੱਕ ਹਾਂਜੀ ਹਾਂਜੀ, ਪੱਕੇ ਬੰਦੇ ਦਾ ਕੰਮ ਆ।
ਇਹ ਮਤਲਬ ਇੱਕ ਹੀ ਕੀਤੀ ਹੈ ਤਾਂ ਹੀ ਕਿ ਕੰਮ ਕੀਤਾ।
ਉਹਨੂੰ ਪਤਾ ਸੀ ਇੰਨੇ ਵਜੇ ਰੋਟੀ ਖਾਣ ਜਾਂਦਾ ਬੰਦਾ।
ਹੂੰ।
ਟੋਟਲ ਤੁਹਾਡਾ ਹੁਣ ਕਿੰਨੇ ਦਾ ਨੁਕਸਾਨ ਆ ਰੁਪਈਆਂ ਜਿਹੜੇ?
ਇੱਕ ਲੱਖ ਪੰਜ ਹਜ਼ਾਰ ਦਾ ਨੁਕਸਾਨ ਸਿੱਧਾ ਹੋਇਆ ਜੀ।
ਅੱਛਾ।
ਹਾਂਜੀ ਹਾਂ, ਅੱਸੀ ਹਜ਼ਾਰ ਦੇ ਮੋਬਾਈਲ ਸੀ, ਪੱਚੀ ਹਜ਼ਾਰ ਕੈਸ਼ ਸੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਸਰਕਾਰ ਤੋਂ ਵੀ ਫੜੋ ਚੋਰ ਨੂੰ।
ਹੂੰ। ਨੇ ਚਲੋ।
ਹਾਂਜੀ, ਦਿਨ ਦਿਹਾੜੇ ਇੱਥੇ ਬੱਸ ਸਟੈਂਡ ਬੱਸਾਂ ਖੜ੍ਹੀਆਂ ਨੇ ਸਾਰੀਆਂ ਇੱਥੇ, ਸਾਰੀਆਂ ਬੱਸਾਂ ਰੁਕਦੀਆਂ ਨੇ ਆਪਣੀ ਦੁਕਾਨ ਦੇ ਅੱਗੇ, ਫਿਰ ਵੀ ਕੋਈ ਦਿਨ ਦਿਹਾੜੇ ਸਰੇਆਮ ਲੁੱਟਾਂ ਨੇ।
ਹੂੰ। ਹੂੰ।